ਲੈ ਵੀ ਆਜੋ ਮਿੱਤਰੋ, ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧੂ ਬਰਤਨ ਸਟੋਰ ਤੇ ਜੀ। ਜਦੋਂ ਆਪਾਂ ਅੱਡੇ ਵੱਲੋਂ ਜਾਂਦੇ ਹਾਂ ਜੀ, 500 ਮੀਟਰ ਦੀ ਦੂਰੀ ਤੇ ਸਿੱਧੂ ਬਰਤਨ ਸਟੋਰ SBI bank ਦੇ ਬਿਲਕੁਲ ਸਾਹਮਣੇ ਹੈ। ਤੇ ਆਜੋ ਦੇਖਦੇ ਹਾਂ ਜੀ ਵਧੀਆ ਵਧੀਆ ਸਮਾਨ। ਵੀ ਸੱਜਣੋ, ਤੁਸੀਂ ਪਹੁੰਚ ਚੁੱਕੇ ਜੇ ਸਿੱਧੂ ਬਰਤਨ ਸਟੋਰ, ਪਿੰਡ ਵੱਡੇ ਸਭਰਾ ਜੀ। ਬਾਕੀ ਦੇਖ ਸਕਦੇ ਆ ਤੁਸੀਂ, ਦੀਵਾਲੀ ਦੇ ਨਵੇਂ ਨਵੇਂ ਪੂਰੇ ਆਫਰ ਚੱਲ ਰਹੇ ਜੀ ਹਰ ਇੱਕ ਚੀਜ਼ ਤੇ। ਬਾਕੀ ਆ ਜਾਓ ਤੁਸੀਂ, ਨਵੇਂ ਨਵੇਂ ਡਿਜ਼ਾਈਨਾਂ ਦੇ ਬਰਤਨ ਖਰੀਦਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਜੇ ਭਰਾ ਦੀ ਦੁਕਾਨ ਤੇ। ਪ੍ਰਗਟ ਸਿੰਘ ਰਿਚੀ ਦੇ ਨਾਂ ਨਾਲ ਇਹ ਵੀਰ ਨੂੰ ਜਾਣਿਆ ਜਾਂਦਾ ਹੈ ਜੀ। ਤੇ ਹਰ ਇੱਕ ਚੀਜ਼ ਭਾਊ ਜੀ ਪੂਰੇ ਕਰਾਂ ਹੱਕ ਪੂਰਾ ਕਰਦੀ ਹੈ ਜੀ, ਕਿਉਂਕਿ ਦੀਵਾਲੀ ਦਾ ਜਦੋਂ ਸਮਾਂ ਹੁੰਦਾ ਨਾ ਮਿੱਤਰੋ, ਹਰ ਇੱਕ ਦਾ ਜੀ ਕਰਦਾ ਵੀ ਮੈਂ ਚੰਗੇ ਬਰਤਨ, ਚੰਗੀ ਕੋਈ ਚੀਜ਼ ਲਵਾਂ। ਆਨੇ ਬਹਾਨੇ ਦੇ ਨਾਲ ਬਾਈ ਜੀ ਚੀਜ਼ ਬਣ ਜਾਂਦੀ ਹੈ। ਬਾਕੀ ਆ ਜਾਓ, ਆਪਾਂ ਚੱਲਦੇ ਹਾਂ। ਜੇ ਗੱਲ ਕਰੀਏ, ਇਹ ਜਿਹੜਾ ਟੱਬ ਆ ਭਾਊ ਜੀ 400 ਰੁਪਈਏ ਦੇ ਵਿੱਚ ਵੀਰ ਸਾਡਾ ਦੇ ਰਿਹਾ ਹੈ ਜੀ। ਤੇ ਆਹ ਜਿਹੜਾ ਸੱਜਣੋ, ਜਿਵੇਂ ਜਿਵੇਂ ਲੀਟਰ ਵੱਧਦੇ ਜਾਂਦੇ ਆ ਤੇ ਉਵੇਂ ਉਵੇਂ ਰੇਟ ਵੱਧਦਾ ਜਾਂਦਾ ਜੀ। 500 ਤੇ 600 ਰੁਪਈਏ ਦੇ ਵਿੱਚ ਭਾਊ ਜੀ ਕਰਾਂ ਪੂਰਾ। ਤੇ ਬਾਕੀ ਆ ਜਾਓ ਤੁਸੀਂ, ਅੱਗੇ ਦੇਖ ਸਕਦੇ ਆ ਜੀ, ਕੋਈ ਵੀ ਚੀਜ਼ ਖਰੀਦਣੀ ਹੈ। ਬਾਕੀ ਸਟੈਂਡ ਦੇਖ ਸਕਦੇ ਆ, ਅਲੱਗ-ਅਲੱਗ ਚੀਜ਼ਾਂ ਬਣੀਆਂ ਹੋਈਆਂ ਜਿਹੜੀਆਂ ਵੀਰ ਦੀ ਦੁਕਾਨ ਤੇ ਤੁਸੀਂ ਦੇਖ ਸਕਦੇ ਆ ਭਾਵੇਂ।
ਅੱਛਾ, ਠੀਕ ਹੈ।
ਬਾਕੀ ਵੀਡੀਓ ਤੁਸੀਂ ਦੇਖੀ ਜਾਣੀ ਆ ਤੇ ਸ਼ੇਅਰ ਕਰੀ ਜਾਣੀ ਆ, ਤੇ ਜਰੂਰ ਇੱਕ ਵਾਰ ਪਹੁੰਚੋ ਭਰਾ ਦੀ ਦੁਕਾਨ ਤੇ ਜੀ। ਬਾਕੀ ਆ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਤਿ ਸ਼੍ਰੀ ਅਕਾਲ ਸਾਹਿਬ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਤੇ ਕੀ ਆਫਰ ਚੱਲ ਰਿਹਾ ਜੀ ਦੀਵਾਲੀ ਤੇ?
ਆਫਰ ਸਾਰਾ ਇਸ ਟਾਈਮ ਲੱਗੇ ਜੇ ਜਿਆਦੀ ਟੱਬ ਤੇ ਲਾਈ ਜੇ। ਜਿਹੜਾ 30 ਲੀਟਰ ਦਾ ਟੱਬ, ਉਹ ਵੈਸੇ ਤਾਂ ਅਸੀਂ ਵੇਚਦੇ ਹਾਂ 500 ਦਾ ਹੀ, ਉਹ ਹੁਣ ਆਫਰ 'ਚ ਲੱਗੂਗਾ ਜੀ 400 ਦਾ। 50 ਲੀਟਰ ਦਾ ਜਿਹੜਾ ਉਹ 500 ਦਾ ਤੇ ਜਿਹੜਾ 70 ਲੀਟਰ ਦਾ ਉਹ 600 ਦਾ ਲੱਗੂਗਾ ਜੀ। ਤੇ ਬਾਕੀ ਉਹ ਆਓ, ਤੁਹਾਨੂੰ ਅੱਗੇ ਚੀਜ਼ਾਂ ਵਿਖਾਈਏ।
ਵਾਹ ਜੀ ਵਾਹ।
ਜਿਵੇਂ ਹੁਣ ਤਾਂਬੇ ਦੇ ਜੱਗ ਆ ਗਏ ਆ।
ਤਾਂਬੇ ਦੇ ਜੱਗ ਬਾਈ ਜੀ ਕਰਾਂ ਰੂਹ ਖੁਸ਼ ਹੋ ਜਾਂਦੇ ਆ।
ਆਹ
ਥਰਮੋਸਾਂ ਵੇਖੋ ਵੱਡੀਆਂ।
ਹਾਂਜੀ, ਤੇ ਆ ਜਿਵੇਂ ਡੱਬੇ।
CBS company ਭਾਊ ਜੀ ਕਰਾਂ ਵੇਖੋ।
CBS company ਦੀਆਂ।
ਤੇ ਆਹ ਵੇਖੋ ਨਵੇਂ ਨਵੇਂ ਡਿਜ਼ਾਈਨ।
ਬਾਕੀ ਆ ਗਿਫਟ ਆਈਟਮ ਥੋੜੀ ਕੱਲ ਨੂੰ ਆਉਣੀ ਆ, ਅੱਜ ਸ਼ਾਮ ਨੂੰ ਗੱਡੀ ਲੈ ਜਾਣੀ ਆ ਤੇ ਕੱਲ ਨੂੰ ਤੁਹਾਨੂੰ ਮਿਲ ਜੂਗੀ ਗਿਫਟ ਆਈਟਮ। ਉਹ ਬਾਕੀ ਇੱਧਰ ਆ ਗਾੜੀ ਤੁਰੇ ਆਓ ਤੁਸੀਂ, ਆ ਤੁਹਾਨੂੰ ਆਪਣੇ ਤੋਂ ਮੈਟ ਵੀ ਮਿਲ ਜਾਣਗੇ, ਆ ਸਟੀਲ ਵਾਲੇ ਕੌਲੇ, ਆ ਸਟੀਲ ਵਾਲੀ ਗਲਾਸੀ ਕੀ, ਯਾਨੀ ਕਿ ਸਟੀਲ ਦੀ ਸਾਰੀ ਤੁਹਾਨੂੰ ਆਈਟਮ ਇੱਕੋ ਦੁਕਾਨ ਤੋਂ ਸਾਰੀ ਮਿਲ ਜੂਗੀ।
ਬਿਲਕੁਲ ਜੀ, ਭਾਵੇਂ ਕੋਈ ਵੀ ਡਿਜ਼ਾਈਨ ਚ ਲੈ ਲਓ, ਹਰ ਇੱਕ ਡਿਜ਼ਾਈਨ ਮੌਜੂਦ ਆ ਜੀ। ਤੇ ਨਵੀਂ ਨਵੀਂ ਆਈਟਮ, ਨਵੇਂ ਨਵੇਂ ਬਾਈ ਜੀ ਦੇਖ ਸਕਦੇ ਆ, ਜਿਹੜੀਆਂ ਆਪਾਂ ਫਰਸ਼ਾਂ ਦੇ ਉੱਤੇ ਜਦੋਂ ਬੀਬੀਆਂ ਮਾਰਦੀਆਂ ਪੋਚਾ ਜੀ। ਤੇ ਕੋਬਰਾ ਸੱਪ ਦਾ ਤੁਸੀਂ ਦਰਸ਼ਨ ਤਾਂ ਕਰ ਰਹੇ ਜੇ, ਕਿਉਂਕਿ ਇਹ ਚੀਜ਼ ਦੇ ਨਾਲ ਪੋਚਾ ਲਾਇਆ ਜਾਵੇ ਤਾਂ ਸਮੈਲ ਦੇ ਨਾਲ ਅੰਦਰੋਂ ਕੋਈ ਵੀ ਇਹੋ ਜਿਹੀ ਚੀਜ਼ ਨਿਕਲ ਆਵੇ ਤਾਂ ਪਹਿਲੀ ਗੱਲ ਤਾਂ ਉੱਥੇ ਸਤਿਨਾਮ ਵਾਹਿਗੁਰੂ, ਤੇ ਪਹਿਲੀ ਗੱਲ ਤਾਂ ਸਮੈਲ ਨਾ ਉਂਝ ਹੀ ਨਹੀਂ ਆਉਂਦੀ। ਤੇ ਜੇ ਆ ਵੀ ਜਾਵੇ ਤਾਂ ਭਾਈ ਜੀ ਤੁਹਾਨੂੰ ਦੱਸ ਹੀ ਦਿੱਤਾ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਆਪਾਂ ਜੇ ਇਹ ਗੱਲ ਬੋਲਦੇ ਆ ਨਾ ਤੇ ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ। ਤੁਹਾਨੂੰ ਪਤਾ ਵੀ ਇਹ ਸਮੈਲ ਦੇ ਨਾਲ ਸੱਪ ਨਹੀਂ ਵੜਦਾ, ਤੇ ਜੇ ਉਂਝ ਹੀ ਖਾਤਮਾ ਹੋ ਸਕਦਾ ਹੈ ਜੀ ਜਦੋਂ ਇਹ ਫਰਸ਼ ਦੇ ਉੱਤੇ ਆਊਗਾ ਜੀ। ਬਾਕੀ ਆ ਵੇਖੋ ਨਵੇਂ ਨਵੇਂ ਡਿਜ਼ਾਈਨ ਵੀਰ ਆਪਾਂ ਨੂੰ ਦਿਖਾ ਰਿਹਾ ਜੀ, ਵੇਖੋ।
ਆ ਜਿਵੇਂ ਹੁਣ ਡਰਾਈ ਫਰੂਟ ਸੈੱਟ ਆ ਗਿਆ ਜੀ।
ਜੀ ਜੀ।
ਆ ਰਿਸ਼ਭ ਕੰਪਨੀ ਦਾ ਡਰਾਈ ਫਰੂਟ ਸੈੱਟ ਆ। ਇਹ ਤੁਹਾਨੂੰ ਦੇ ਦਾਂਗੇ ਸਿਰਫ 450 ਦਾ ਹੀ ਦੇ ਦਾਂਗੇ।
ਬਿਲਕੁਲ ਜੀ, ਉਹ ਵੀ ਕਰ ਦੀਵਾਲੀ ਦਾ ਕਰਕੇ ਜੀ ਆਫਰ 'ਚ ਚੱਲ ਰਿਹਾ ਜੀ ਬਿਲਕੁਲ ਕੰਮ। ਤੇ
ਆ ਲਓ, ਆਹ ਵਾਲਾ ਰਿਸ਼ਭ ਦਾ ਇੱਕ ਹੋਰ ਡਿਜ਼ਾਈਨ ਜੇ।
ਜੀ ਜੀ।
1060 ਇਹਦੀ MRP ਆ, ਇਹ ਤੁਹਾਨੂੰ ਦੇ ਦਾਂਗੇ 750 ਦਾ ਹੀ।
ਵਾਹ ਬਈ ਵਾਹ, ਹਰ ਇੱਕ
ਜਿਹੜੇ ਕੱਚ ਵਾਲੇ ਗਲਾਸ ਹੁੰਦੇ ਆ, ਇਹ ਕੱਚ ਵਾਲੇ ਗਲਾਸ ਤੁਹਾਨੂੰ ਦੇ ਦਾਂਗੇ 300 ਦਾ ਹੀ ਸੈੱਟ ਦੇ ਦਾਂਗੇ।
ਬਿਲਕੁਲ ਜੀ ਬਿਲਕੁਲ। ਤੇ ਜਰੂਰ ਆਓ ਇੱਥੇ ਵੀਰ ਦੀ ਦੁਕਾਨ ਤੇ। ਆ ਵੇਖੋ ਜਿਹੜਾ
ਇੱਕ ਆਹ ਵਾਲਾ ਡਿਜ਼ਾਈਨ ਵੀ ਮਿਲ ਜੂਗਾ ਆਪਣੇ ਤੋਂ।
ਬਿਲਕੁਲ ਜੀ ਬਿਲਕੁਲ। ਕਾਜੂ ਰੱਖੋ, ਬਿਸਕੁਟ ਰੱਖੋ, ਚਾਹੇ ਕੋਈ ਵੀ ਚੀਜ਼ ਆਪਾਂ ਵਰਤੋਂ ਵਾਸਤੇ ਲਿਆਉਣੇ ਆ ਜਦੋਂ ਆਪਣਾ।
ਆਹ ਵਾਲੀ ਕੱਲ੍ਹ ਆਈ ਜੇ ਮੀਨਾਕਾਰੀ ਦੀ ਇੱਕ ਆਈਟਮ ਆਈ ਜੇ, ਸਟੀਲ ਦੀ ਬਾਲਟੀ।
ਕਿਆ ਬਾਤ ਆ, ਵੇਖੋ ਕਿਰਾਂ ਫੁੱਲ ਮੀਨਾਕਾਰੀ ਬਹੁਤ ਬਰੀਕ ਢੰਗ ਨਾਲ ਕੀਤੀ ਹੋਈ ਹੈ ਜੀ, ਕੱਲਾ ਕੱਲਾ ਫੁੱਲ ਮੂੰਹੋਂ ਬੋਲਦਾ ਭਾਈ ਜੀ, ਕਿਰਾਂ ਪਤਾ ਲੱਗ ਜਾਂਦਾ ਹੈ ਵੀ ਬਰਤਨਾਂ 'ਚ ਮੂੰਹ ਦਿਸ ਰਿਹਾ ਏਡੇ ਸਾਫ਼। ਤੇ ਸਟੀਲ ਆ ਵੇਖੋ ਢੱਕਣ ਸਮੇਤ, ਭਾਵੇਂ ਦੁੱਧ ਇਸ ਤਰ੍ਹਾਂ ਭਾਊ ਜੀ ਆਪਾਂ ਡੇਅਰੀ ਤੇ ਲੈ ਕੇ ਪਾ ਸਕਦੇ ਹਾਂ ਜੀ।
ਹਾਂਜੀ।
ਤੇ ਬਾਕੀ ਹਰ ਇੱਕ ਆਈਟਮ।
ਇੱਕ ਆ ਜਿਵੇਂ ਕਿਸੇ ਨੇ ਘਿਓ ਘਿਆ ਸਟੋਰ ਕਰਕੇ ਰੱਖਣਾ ਹੈ।
ਬਿਲਕੁਲ ਜੀ ਬਿਲਕੁਲ।
ਉਹਦੇ ਲਈ ਵੀ ਡੋਲ ਆ ਗਏ ਆ।
ਕਿਆ ਬਾਤ ਹੈ ਜੀ, ਵਾਹ ਬਈ ਵਾਹ, ਬਹੁਤ ਸੋਹਣੇ ਨਵੇਂ ਨਵੇਂ ਡਿਜ਼ਾਈਨ ਦੇ ਡੋਲ। ਚਾਹੇ ਇਹਨਾਂ 'ਚ ਪੰਜੀਰੀ ਲੈ ਕੇ ਜਾਓ ਤੇ ਚਾਹੇ ਇਹਦੇ ਵਿੱਚ ਘਿਓ ਤੁਸੀਂ ਕੋਈ ਸਟੋਰ ਕਰ ਸਕਦੇ ਜੀ। ਤੇ ਹੋਰ ਵੀ ਭਾਊ ਜੀ ਬੜੇ ਕੰਮਾਂ ਦੇ ਵਿੱਚ, ਬਾਕੀ ਆ ਹੋਰ ਵੀ ਸਮਾਨ ਜਿਹੜਾ ਕੱਲਾ ਕੱਲਾ।
CBS ਦੇ ਚੁੱਲ੍ਹੇ ਵੀ ਆ ਗਏ ਜੀ।
CBS।
ਇਹਨਾਂ ਦੀ ਵੀ ਆਫਰ ਹੀ ਲਾ ਦਾਂਗੇ।
ਕਿਆ ਬਾਤ ਹੈ ਜੀ, ਕੀ ਆਫਰ ਚੱਲਦੀ ਹੈ ਜੀ?
ਇਹ ਉਸ ਤਰ੍ਹਾਂ 2200 ਦਾ ਵੇਚੀਦਾ ਜੀ, ਇਹ ਤੁਹਾਨੂੰ ਲਾ ਦਾਂਗੇ 1800 ਦਾ ਹੀ ਲਾ ਦਾਂਗੇ।
ਬਿਲਕੁਲ ਜੀ, ਇਹ ਵੀ ਦੀਵਾਲੀ ਦਾ ਮੌਕਾ ਦਾ ਕਰਕੇ ਜੇ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਬਾਅਦ ਵਿੱਚ ਵਿਚਾਰੂਗਾ ਵੀ ਭਾਈ ਜੀ ਮੈਂ ਮੌਕਾ ਕਿਉਂ ਮਿਸ ਕਰ ਲਿਆ। ਤੇ ਭਾਊ ਜੀ ਕਿਰਾਂ ਜਲਦੀ ਤੋਂ ਜਲਦੀ ਵੀਰ ਦੀ ਸ਼ਾਪ ਤੇ ਪਹੁੰਚੋ।
ਇੱਕ ਉਹ ਵਾਲੀ ਆਲੂ ਗੰਢੇ ਵਾਲਾ ਸਟੈਂਡ ਆ ਜਾਂਦਾ ਏ। ਹਾਂਜੀ। 400 ਵਾਲਾ। ਉਹ ਤੁਹਾਨੂੰ ਉਸ ਤਰ੍ਹਾਂ ਵੇਚੀਦਾ ਏ, ਆਪਾਂ ਆਮ ਗਾਹਕ ਨੂੰ ਵੇਚੀਦਾ ਪਹਿਲਾਂ 550 ਦਾ, ਹੁਣ ਆਫਰ ਚ ਲਾ ਦਾਂਗੇ 450 ਦਾ ਹੀ ਲਾ ਦਾਂਗੇ।
ਵਾਹ ਬਈ ਵਾਹ।
2 ਸਾਲ ਦੀ ਗਾਰੰਟੀ, ਟੁੱਟਾ ਫੁੱਟਾ ਵਾਪਸੀ ਹੋਊਗਾ, ਸੜਿਆ ਨਹੀਂ ਹੋਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਕਿਆ ਬਾਤਾਂ ਹੈ ਜੀ। ਤੇ ਇਹ ਗੱਲਬਾਤ ਆ, ਬਾਕੀ ਹੋਰ ਵੀ ਦੇਖ ਸਕਦੇ ਆ ਜਿਹੜੇ ਸਿਲਵਰ ਦੇ।
ਸਿਲਵਰ ਦੇ ਸਾਰੀ ਵੈਰਾਈਟੀ।
ਆਹ ਕਿੰਨੇ ਕਿਲੋ ਦਾ ਸਿਲਵਰ ਦਾ ਜਿਹੜਾ ਬਰਤਨ ਦਿਖਾਇਆ ਜਾ ਆਹ ਜਿਹੜਾ? ਹਾਂਜੀ ਹਾਂਜੀ।
ਸਿਲਵਰ ਦਾ ਬਰਤਨ ਸਰ ਇਹ ਹੈਗਾ ਜੀ 20 ਕਿਲੋ ਦਾ ਜੀ।
ਵਾਹ ਬਈ ਵਾਹ, ਵੇਖੋ ਕਿੱਡੀ ਵਧੀਆ ਚੀਜ਼।
ਤੇ ਹਰ ਇੱਕ ਮਨਾ ਵੀ ਰੂਹ ਖੁਸ਼ ਹੋ ਜਾਂਦੀ ਆ, ਛੋਟੇ ਤੋਂ ਛੋਟਾ ਬਰਤਨ ਤੇ ਵੱਡੇ ਤੋਂ ਵੱਡਾ ਤੁਸੀਂ ਖਰੀਦ ਸਕਦੇ ਆ ਭਰਾ ਦੀ ਸ਼ਾਪ ਤੇ ਬਾਈ ਜੀ।
ਬਾਕੀ ਸਰ ਤੁਹਾਨੂੰ ਗਿਫਟ ਆਈਟਮ ਥੋੜੀ ਜਿਹੀ ਕੱਲ ਨੂੰ ਮਿਲ ਜੂਗੀ, ਅੱਜ ਸ਼ਾਮ ਨੂੰ ਗੱਡੀ ਲੈ ਜਾਣੀ ਗਿਫਟ ਆਈਟਮ ਥੋੜੀ ਥੋੜੀ ਲਿਆਂਦੀ ਆ।
ਬਾਈ। ਬਿਲਕੁਲ ਜੀ ਬਿਲਕੁਲ। ਤੇ ਬਾਕੀ ਹੋਰ ਵੀ ਸਮਾਨ ਅੱਜ ਸ਼ਾਮਾਂ ਤੱਕ ਵੀਰ ਦੀ ਸ਼ਾਪ ਤੇ ਪਹੁੰਚ ਜਾਣਾ ਹੈ ਤੇ ਭਾਊ ਜੀ ਜਲਦੀ ਤੋਂ ਜਲਦੀ ਪਹੁੰਚੋ ਤੇ ਆਫਰ ਦਾ ਜਿਹੜਾ ਆਫਰ ਚੱਲ ਰਿਹਾ ਜੀ, ਉਹਦਾ ਤੁਸੀਂ ਲਾਭ ਉਠਾ ਸਕੋ। ਆਹ ਦੇਖ ਲਓ ਹਨਾ, ਹਰ ਇੱਕ ਸਮਾਨ ਦੇ ਉੱਤੇ ਮੀਨਾਕਾਰੀ ਕੀਤੀ ਹੋਈ ਹੈ ਜੀ, ਜਿਹੜਾ ਵੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਜੀ ਤੁਹਾਨੂੰ। ਬਾਕੀ ਆ ਦੇਖੋ, ਬਰਤਨਾਂ ਵਾਲੀ ਜਗ੍ਹਾ ਹੀ ਇੰਨੀ ਆ, ਵੱਡੀ ਗਿਣਤੀ 'ਚ ਬਾਈ ਜੀ ਬਰਤਨ ਵੀਰ ਦੀ ਦੁਕਾਨ ਤੇ ਤੁਹਾਨੂੰ ਸ਼ਾਪ ਤੇ ਮਿਲ ਜਾਣਗੇ ਜੀ। ਬਾਕੀ ਆ ਵੀ ਤੁਸੀਂ ਦੇਖ ਸਕਦੇ ਹੋ, ਚਾਹੇ ਇਹਨਾਂ 'ਚ ਦੁੱਧ ਰਿੜਕੋ, ਦਹੀਂ ਬਣਾਓ ਜੀ, ਜੋ ਮਰਜ਼ੀ ਸਿਸਟਮ, ਹਰ ਇੱਕ ਚੀਜ਼ ਤੇ ਆਫਰ ਚੱਲਦਾ ਭਾਈ ਵੀਰ ਦੀ ਸ਼ਾਪ ਤੇ ਆਓ, ਦਰਸ਼ਨ ਦਿਓ। ਬਾਕੀ ਫੋਨ ਨੰਬਰ ਵੀ ਆਪਾਂ ਉੱਤੇ ਦੇ ਦਿਆਂਗੇ, ਲੋਕੇਸ਼ਨ ਵੀ ਤੁਹਾਨੂੰ ਦੱਸ ਦਿੰਨੇ ਆ ਜੀ। ਕੁਝ ਕੱਲੀ ਕੱਲੀ ਚੀਜ਼ ਬਹੁਤ ਦੇਖੋ, ਛੋਟੀ ਤੋਂ ਛੋਟੀ ਆਈਟਮ ਤੇ ਵੱਡੀ ਤੋਂ ਵੱਡੀ ਆਈਟਮ ਬਾਈ ਜੀ ਖਰੀਦ ਸਕਦੇ ਜੀ। ਬਾਕੀ ਦੇਖ ਸਕਦੇ ਆ, ਜੱਗ ਵੱਖਰੇ ਵੱਖਰੇ ਡਿਜ਼ਾਈਨਾਂ ਦੇ ਵਿੱਚ ਲੈ ਕੇ ਆਏ ਹੋਏ ਆ ਵੀਰ ਜੀ। PNB company ਦਾ ਕੁੱਕਰ ਹੈ ਜੀ, ਦੇਖੋ ਬਹੁਤ ਸੋਹਣਾ।
ਸਟੀਲ ਵਿੱਚ ਵੀ ਮਿਲ ਜਾਣਗੇ ਇਹਦੇ ਵਿੱਚ।
ਤੇ ਸਟੀਲ 'ਚ ਵੀ ਮਿਲ ਜੂਗੀ। ਵਾਹ ਜੀ ਵਾਹ, ਉੱਪਰ ਲੱਗੇ ਹੋਏ ਆ ਜੀ, ਸਟੀਲ 'ਚ ਵੀ ਤੁਸੀਂ ਖਰੀਦ ਸਕਦੇ ਜੇ। ਤੇ ਹਰ ਇੱਕ ਚੀਜ਼ ਬਾਈ ਜੀ ਮੂੰਹੋਂ ਦੱਸ ਦਿੰਦੀ ਹੈ, ਕਿਉਂਕਿ ਬੜੇ ਵੱਡੇ ਦੁਨੀਆ ਦੂਰੋਂ ਦੂਰੋਂ ਇੱਥੇ ਪਹੁੰਚ ਰਹੀ ਹੈ ਜੀ, ਗਾਹਕ ਪਹੁੰਚਦੇ ਭਰਾ ਦੀ ਸ਼ਾਪ ਤੇ ਸਮਾਨ ਖਰੀਦਣ ਵਾਸਤੇ ਜੀ। ਤੇ ਜਰੂਰ ਦਰਸ਼ਨ ਦਿਓ ਭਰਾ ਦੇ। ਹੋਰ ਵੀਰ ਜੀ, ਫੋਨ ਨੰਬਰ ਕਿੰਨਾ ਜੇ ਕਿਸੇ ਨੇ?
9056870018, 95687 700 ਪੂਰਾ 18।
ਲੋਕੇਸ਼ਨ ਕਿਹੜੀ ਹੈ ਜੀ?
ਲੋਕੇਸ਼ਨ ਇਹ ਪੱਤੀ ਭੂਰਿਆਂ ਦੀ, ਚੌਂਕ ਠੇਡੇ ਵਾਲੀਆਂ ਦਾ ਜੀ, ਚੌਂਕ ਦੇ ਵਿੱਚ ਹੀ ਆਪਣੀ ਪਹਿਲੀ ਦੁਕਾਨ ਜੀ।
ਬਿਲਕੁਲ ਜੀ ਬਿਲਕੁਲ, ਜਦੋਂ ਤੁਸੀਂ
ਨਵੀਂ ਮੰਡੀ ਦੇ ਪਹਿਲੇ ਆਪਣੇ ਰਾਹ ਤੇ ਜਾਂਦਿਆਂ ਹੀ ਹੈ।
ਬਿਲਕੁਲ ਜੀ ਬਿਲਕੁਲ, ਇੱਕ ਰੋਡ ਚੱਲ ਜਾਂਦਾ ਕਿਰਤਵਾਲ ਨੂੰ, ਇੱਕ ਚੱਲ ਜਾਂਦਾ ਬਾਈ ਜੀ ਕੁੱਤੀ ਵਾਲੇ ਪਿੰਡ ਫੁੱਲਾਂ ਵਾਲੀ ਬਸਤੀ ਨੂੰ ਜੀ। ਤੇ ਜਦੋਂ ਤੁਸੀਂ ਫੁੱਲਾਂ ਵਾਲੀ ਬਸਤੀ ਨੂੰ ਜਾਓਗੇ ਜੀ, ਬਿਲਕੁਲ ਸੱਜੇ ਬੰਨੇ ਵੀਰ ਦੀ ਦੁਕਾਨ ਹੈ ਜੀ। ਜਦੋਂ ਕਿਰਤਵਾਲ ਰੋਡ ਨੂੰ ਤੁਸੀਂ ਮੁੜਦੇ ਜੇ ਤੇ ਜਦੋਂ ਮਰਜ਼ੀ ਕਾਲ ਕਰ ਸਕਦੇ ਭਰਾ ਦੇ ਨਾਲ ਜੀ, ਤੇ ਸਮਾਨ ਖਰੀਦਣ ਵਾਸਤੇ ਜਲਦੀ ਤੋਂ ਜਲਦੀ ਪਹੁੰਚੋ। ਦੀਵਾਲੀ ਦਾ ਕਰਕੇ ਜਿਹੜਾ ਵੀਰ ਆਫਰ ਦੇ ਰਿਹਾ ਜੀ, ਉਹਦਾ ਲਾਭ ਉਠਾਇਆ ਜਾ ਸਕੇ ਜੀ। ਤੇ ਕੜਾਹੀਆਂ ਤੇ ਕੀ ਸਾਗ ਕੁਤਰਨ ਵਾਲੇ ਟੋਕੇ ਕਰਾਂ, ਕੱਲੀ ਕੱਲੀ ਚੀਜ਼ ਤੁਹਾਨੂੰ ਕਰਾਂ ਦਰਸ਼ਨ ਕਰਾ ਦਈਏ ਬਾਊ ਜੀ ਕਰਾਂ। ਹਰ ਇੱਕ ਗਿਫਟ ਸਕੂਲ ਜਾਣ ਵਾਸਤੇ ਬੱਚਿਆਂ ਦੀਆਂ ਡੱਬੀਆਂ ਦੇ ਵਿੱਚ ਕੋਈ ਵੀ ਤੁਸੀਂ ਲਿਜਾ ਸਕਦੇ ਹੋ ਵੀ ਬੱਚੇ ਸਕੂਲ ਵਿੱਚ ਵੀ ਆਪਦਾ ਰੋਟੀ ਪਾਣੀ ਲਿਜਾਣ ਵਾਸਤੇ ਵਧੀਆ ਡੱਬੀ ਕੁਆਲਿਟੀ ਦੀ ਲਿਜਾ ਸਕਦੇ ਆ ਜੀ।
ਲਓ ਜੀ ਬਾਬਾ ਜੀ, 2500 ਬਣਿਆ ਬਾਬੇ ਦੇ ਘਰੇ।
ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਵੱਡੀ ਗਿਣਤੀ 'ਚ ਜਿਹੜਾ ਗ੍ਰਾਹਕ ਆਉਣਾ ਸ਼ੁਰੂ ਹੋ ਗਿਆ ਹੈ ਜੀ। ਦੇਖ ਸਕਦੇ ਆ ਜੀ। ਤੇ ਸਮਾਨ ਖਰੀਦਣ ਲਈ ਸੰਪਰਕ ਕਰੋ। ਜਲਦੀ ਤੋਂ ਜਲਦੀ ਭਾਊ ਜੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਹਰਮਨ ਕਲਾਥ ਹਾਊਸ ਦੇ ਬਿਲਕੁਲ ਨੇੜੇ ਜੀ।